ਸਰ, ਮੇਰਾ ਨਾਮ ਵਜਿੰਦਰ ਸ਼ਰਮਾ ਜੀ।
ਅ, ਭਾਜੀ, ਕੀ ਅ, ਗੱਲ ਹੋਈ ਜਿਹੜੀ ਅੱਜ ਇੱਕ ਕੈਦੀ ਭੱਜਿਆ ਸੀ ਤੁਹਾਡੇ ਆਟੋ 'ਚ, ਅ, ਉਹਨੂੰ ਤੁਸੀਂ ਕਿਸ ਤਰ੍ਹਾਂ ਕਾਬੂ ਕੀਤਾ ਤੇ ਜਿਹੜਾ ਪੁਲਿਸ ਮੁਲਾਜ਼ਮ ਦੀ ਮੌਤ ਹੋਈ ਉਹ ਕਿਸ ਤਰ੍ਹਾਂ ਹੋਈ, ਕੀ ਸੀ ਸਾਰਾ ਵਾਕਿਆ?
ਸਰ, ਮੈਂ ਹੁਸੈਨਪੁਰੇ ਤੋਂ ਰਾਮਬਾਗ ਨੂੰ ਜਾ ਰਿਹਾ ਸੀ ਸਵਾਰੀਆਂ ਲੈ ਕੇ। ਰਸਤੇ 'ਚ ਰੋਡ ਖਾਲੀ ਕਾਰਨ ਮੈਨੂੰ ਦੂਰੋਂ ਨਜ਼ਰ ਆਇਆ ਕਿ ਮੁਲਾਜ਼ਮ ਇੱਕ ਭੱਜ ਰਿਹਾ ਹੈ, ਇੱਕ ਵਿਅਕਤੀ ਦਾ ਪਿੱਛਾ ਕਰ ਰਿਹਾ ਹੈ।
ਹੂੰ ਹੂੰ
ਮੈਂ ਸੋਚਿਆ, ਮੈਂ ਕਿਹਾ ਪਤਾ ਨਹੀਂ ਕੀ ਅੱਜਕੱਲ੍ਹ ਚੋਰੀਆਂ ਬਹੁਤ ਹੋ ਰਹੀਆਂ, ਮੋਬਾਈਲ ਬੜੇ ਚੋਰੀ ਹੋ ਰਹੇ ਨੇ। ਮੈਂ ਸੋਚਿਆ ਕਿ ਪਤਾ ਨਹੀਂ ਮੋਬਾਈਲ ਖੋਹ ਕੇ ਭੱਜਿਆ ਹੈ।
ਹੂੰ
ਮੈਂ ਕਿਹਾ ਮੈਨੂੰ ਬੰਦੇ ਨੂੰ ਫੜ ਲੈਣਾ, ਕਿਸੇ ਦੀ ਚੀਜ਼ ਬਚ ਜਾਏਗੀ।
ਹੂੰ ਹੂੰ ਹੂੰ
ਮੈਂ ਉਹ ਭੱਜ ਕੇ, ਮੈਂ ਅੱਗੇ ਸਾਂ, ਮੈਂ ਗੱਡੀ ਰੋਕ ਕੇ ਉਹਨੂੰ ਮਾੜਾ ਜਿਹਾ ਭੱਜ ਕੇ ਤੇ ਮੈਂ ਉਹਨੂੰ ਚੋਰ ਨੂੰ ਮੈਂ ਫੜ ਲਿਆ। ਮੈਂ ਉਹ ਫੜ ਕੇ ਤੇ ਮੈਂ ਮੁਲਾਜ਼ਮ ਦੇ ਹਵਾਲੇ ਕੀਤਾ, ਜੋ ਕਿ ਬਜ਼ੁਰਗ ਮੁਲਾਜ਼ਮ ਸੀ।
ਹੂੰ
ਉਹ ਭੱਜ ਕੇ ਆ ਰਿਹਾ ਸੀ ਮਗਰ, ਉਹਨੂੰ ਨਾ ਸਾਹ ਬੜਾ ਚੜਿਆ ਸੀ ਮੁਲਾਜ਼ਮ ਨੂੰ, ਕਿਉਂਕਿ ਉਹ ਭੱਜਿਆ ਆ ਰਿਹਾ ਸੀ ਉਹਦੇ ਮਗਰ ਤੇ ਉਹਨੂੰ ਸਾਹ ਇੰਨਾ ਚੜਿਆ ਸੀ ਕਿ ਉਹ ਹੰਬਿਆ ਪਿਆ ਸੀ, ਉਹਦੇ ਕੋਲ ਬੋਲਿਆ ਨਹੀਂ ਸੀ ਜਾ ਰਿਹਾ।
ਹੂੰ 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 ਹੂੰ
ਮੈਂ ਕਿਹਾ ਭਾਈ ਆ, ਕਹਿੰਦਾ ਮੈਨੂੰ ਨਾ ਸਿਵਲ ਹਸਪਤਾਲ ਤੱਕ ਮੈਨੂੰ ਲੈ ਜਾ, ਤੇ ਮੈਂ ਕਿਹਾ ਲੈ ਜਾਂਦਾ ਵਾਂ। ਮੈਂ ਕਿਹਾ ਕੀਤਾ ਕੀ ਨੇ? ਮੈਂ ਕਿਹਾ ਮੋਬਾਈਲ ਮੋਬਾਈਲ ਖੋਇਆ? ਕਹਿੰਦਾ ਕੁਛ ਨਹੀਂ, ਕੋਈ ਨਹੀਂ, ਕਹਿੰਦਾ ਦੱਸਦੇ ਆ। ਉਹਦੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ ਸੀ ਮੁਲਾਜ਼ਮ ਕੋਲ।
ਹੂੰ ਹੂੰ
ਜਿਸ ਤਰ੍ਹਾਂ ਹੀ ਮੈਂ ਸਿਵਲ ਹਸਪਤਾਲ ਦਾ ਮੈਂ ਮੋੜ ਕੱਟਿਆ ਹੈ ਤੇ ਮੁਲਾਜ਼ਮ ਬੇਹੋਸ਼ ਹੋ ਕੇ ਡਿੱਗ ਪਿਆ ਥੱਲੇ।
ਹੂੰ ਹੂੰ
ਮੈਂ ਗੱਡੀ ਦੇ ਵਿੱਚ ਉਹਦੀ ਦਸਤਾਰ ਜਿਹੜੀ ਹੈ ਪਿਛਲੇ ਬੰਨੇ ਡਿੱਗੀ ਹੈ ਸੀਟ ਦੇ, ਤੇ ਮੁਲਾਜ਼ਮ ਗੱਡੀ ਦੇ ਅਗਲੇ ਪਾਸੇ ਡਿੱਗ ਪਿਆ ਹੈ।
ਹੂੰ
ਤੇ ਮੈਂ ਵੇਖਿਆ ਯਾਰ ਮੁਲਾਜ਼ਮ ਡਿੱਗ ਗਿਆ ਹੈ ਤੇ ਉਹ ਚੋਰ ਜਿਹੜਾ ਨਾਲ ਸੀ ਉਹ ਪਿੱਛੋਂ ਦੀ ਨਿਕਲ ਗਿਆ ਹੈ, ਵਿੱਚੋਂ ਦੀ ਪਿੱਛੋਂ ਦੀ ਬੈ ਭੱਜਿਆ ਹੈ।
ਅੱਛਾ। ਹੂੰ
ਜਦੋਂ ਮੈਨੂੰ ਬੰਦਾ ਪਤਾ ਲੱਗਾ, ਮੈਂ ਭੱਜ ਗਿਆ, ਮੈਂ ਉਤਰ ਕੇ ਭੱਜਿਆ ਉਹਦੇ ਮਗਰ। ਉਸ ਦੌਰਾਨ ਮੇਰੀ ਨਾ ਜੈਕਟ ਲਾਲ ਦੇ ਬੰਨੇ ਮੋਟਰਸਾਈਕਲ ਖੜੇ ਸੀ, ਇਧਰੋਂ ਨਹੀਂ ਉਤਰਿਆ ਸਾਈਡ ਦਾ ਨਹੀਂ, ਉੱਥੇ ਮੋਟਰਸਾਈਕਲ ਖੜੇ ਸੀ, ਸਾਈਕਲਾਂ ਵਾਲੀਆਂ ਦੁਕਾਨਾਂ ਗਈਆਂ, ਉਹ- ਉਹਦੇ 'ਚ ਨਾ ਮੇਰੀ ਜੈਕਟ ਫਸ ਗਈ ਉਹਦੇ ਹੈਂਡਲ ਦੇ ਵਿੱਚ।
ਹੂੰ ਹੂੰ
ਉਸ ਦੌਰਾਨ ਉਹ ਮੇਰੀ ਜੈਕਟ ਵੀ ਫਟ ਗਈ ਮਗਰ। ਮੈਂ ਕਿਹਾ ਯਾਰ ਇਹਨੂੰ ਜੇ ਮੁਲਾਜ਼ਮ ਬੇਹੋਸ਼ ਹੋ ਗਿਆ, ਮੈਂ ਕਿਹਾ ਇਹਨੂੰ ਕੁਛ ਹੋ ਗਿਆ ਤੇ ਮੈਂ ਕਿਹਾ ਭੈਣ ਪੰਗਾ ਨਾ ਪਏ, ਉਹ- ਉਹਦੀ ਮਿਹਨਤ ਨਾ ਬੇਕਾਰ ਜਾਵੇ।
ਹੂੰ
ਮੈਂ ਫਿਰ ਮੈਂ ਉਹ ਦੁਬਾਰਾ ਮੈਂ ਭੱਜਿਆ ਮੈਂ ਉਹਦੇ ਚੋਰ ਦੇ ਮਗਰ। ਮੈਂ ਉਹਨੂੰ ਮੈਂ ਕਾਬੂ ਕੀਤਾ ਜਾ ਕੇ।
ਹੂੰ
ਮੈਂ ਨੈਸ਼ਨਲ ਮਾਰਕੀਟ ਹੈਗੀ ਭੰਡਾਰੀ ਪੁਲ ਤੋਂ ਪਹਿਲਾਂ, ਮੈਂ ਉੱਥੇ ਕਾਬੂ ਕੀਤਾ ਉਹਨੂੰ ਦੁਬਾਰਾ, ਉਹਨੂੰ ਚੋਰ ਨੂੰ।
ਹੂੰ ਹੂੰ
ਉੱਥੋਂ ਮੈਂ ਲੈ ਕੇ ਜਦੋਂ ਮੈਂ ਦੁਬਾਰਾ ਆਪਣੀ ਗੱਡੀ ਕੋਲ ਆਇਆ ਵਾਂ, ਪੰਜ ਸੱਤ ਦਸ ਮਿੰਟ ਤੇ ਲੱਗ ਹੀ ਗਏ ਹੋਣੇ ਭਾਈ ਜਾਣਾ ਜਾਣਾ ਦੇ ਵਿੱਚ।
ਜੀ।
ਉਸ ਦੌਰਾਨ ਮੁਲਾਜ਼ਮ ਗੱਡੀ ਦੇ ਵਿੱਚ ਹੀ ਪਿਆ ਰਿਹਾ ਹੈ, ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ, ਨਾ ਉਹਦੀ ਕੋਈ ਪੁੱਛਗਿੱਛ ਹੋਈ। ਮੁਲਾਜ਼ਮ ਗੱਡੀ 'ਚ ਮੇਰੀ 'ਚ ਪਿਆ ਰਿਹਾ ਹੈ।
ਹੂੰ
ਮੈਂ ਆਇਆ ਵਾਂ, ਮੈਂ ਕਿਹਾ ਯਾਰ, ਫੇਰ ਮੈਂ ਵੇਖਿਆ ਯਾਰ, ਮੈਂ ਕਿਹਾ ਚੋਰ ਨੂੰ ਤਾਂ ਫੜ ਲਿਆ, ਮੈਂ ਕਿਹਾ ਉਹਨੂੰ ਨਾ ਕੁਛ ਹੋ ਜੇ ਹੁਣ। ਫੇਰ ਮੈਂ ਗੱਡੀ ਮੈਂ ਸਟਾਰਟ ਕੀਤੀ, ਮੈਂ ਐਮਰਜੈਂਸੀ 'ਚ ਭਜਾਈ, ਐਮਰਜੈਂਸੀ 'ਚ ਗੱਡੀ ਲਾ ਕੇ ਸਿਵਲ ਹਸਪਤਾਲ ਐਮਰਜੈਂਸੀ ਦੇ ਵਿੱਚ, ਤੇ ਅੰਦਰੋਂ ਮੈਂ ਜਾ ਕੇ ਮੈਂ ਖਾਪਰੋਲਾ ਪਾ ਕੇ ਤੇ ਮੈਂ ਸਟ੍ਰੈਚਰ ਮੈਂ ਆਪ ਭੱਜ ਕੇ ਰਨਿੰਗ ਕੀਤੀ, ਰਨਿੰਗ ਕਰਕੇ ਮੈਂ ਭੱਜ ਕੇ ਮੈਂ ਸਟ੍ਰੈਚਰ ਫੜ ਕੇ ਲੈ ਕੇ ਆਇਆ ਮੈਂ ਸੱਤ ਨੰਬਰ ਕਮਰੇ ਦੇ ਸਾਹਮਣੇ ਜਿਹੜੀ ਵਾਰਡ ਹੈਗੀ ਹੈ।
ਹੂੰ ਜੀ, ਹੁਣ ਜਿਹੜੀ ਦਸਤਾਰ ਤੁਹਾਡੇ ਕੋਲ ਪਈ ਹੈ, ਦਸਤਾਰ ਤੁਸੀਂ
ਇਹ ਸਾਰੇ ਦਸਤਾਰ ਹੈ, ਪੰਜਾਬ ਪੁਲਿਸ ਦਾ ਮਾਣ ਹੈਗਾ ਹੈ।
ਹੂੰ
ਇਹ ਉਸ ਮੁਲਾਜ਼ਮ ਦਾ ਸਨਮਾਨ ਹੈਗਾ ਜਿਹਨੇ ਇੰਨੀ ਮਿਹਨਤ ਦੇ ਨਾਲ, ਇੰਨੀ ਮੁਸ਼ੱਕਤ ਦੇ ਨਾਲ ਉਹਨੂੰ ਫੜਿਆ।
ਹੂੰ
ਪਰ ਮੈਨੂੰ ਬਹੁਤ ਅਫਸੋਸ ਲੱਗਣ ਡਿਆ ਵੀ ਉਹ ਇਸ ਦੁਨੀਆ 'ਚ ਨਹੀਂ ਰਹੇ ਇਸ ਟਾਈਮ।
ਹੂੰ। ਹੁਣ ਇਹ ਦਸਤਾਰ
ਇਹ ਦਸਤਾਰ ਮਾਨਯੋਗ ਕਮਿਸ਼ਨਰ ਸਾਹਿਬ ਦੇ ਦਫ਼ਤਰ ਸਵੇਰੇ ਮੈਂ ਆਪ ਖੁਦ ਦੇ ਕੇ ਆਵਾਂਗਾ, ਇਸ ਸਪੁਰਦਾਰੀ ਕਰਕੇ ਆਵਾਂਗਾ।
ਠੀਕ।
ਹਾਂਜੀ, ਉਸ ਤਰ੍ਹਾਂ ਮੈਂ ਜਾਣਾ ਸੀ ਸਿਵਲ ਹਸਪਤਾਲ, ਮੈਂ ਉਹਨਾਂ ਨੂੰ ਮਿਲਣ ਵਾਸਤੇ ਜੀ। ਆ ਭਾਈ ਜਿਨ੍ਹਾਂ ਦੀ ਡੈਥ ਹੋ ਗਈ ਹੈ ਜੀ, ਜਿੰਦੇ ਹੁੰਦੇ ਤੇ ਮੈਂ ਆਪਣੇ ਹੱਥੀਂ ਉਹਨਾਂ ਨੂੰ ਦੇ ਕੇ ਆਉਣੀ ਸੀ ਆਹ ਵਾਲੀ ਦਸਤਾਰ ਉਹਨਾਂ ਦੀ, ਕਿਉਂਕਿ ਉਹਨਾਂ ਨੇ ਮਾਨ ਸਨਮਾਨ ਹੈ ਉਹਨਾਂ ਦਾ ਜੀ ਆ ਵੀ।
ਹੂੰ ਹੂੰ ਠੀਕ ਹੈ।
ਤੇ ਹੁਣ ਮੈਨੂੰ ਤੁਹਾਡੇ ਤੋਂ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ, ਬਹੁਤ ਅਫਸੋਸ ਹੈ ਜੀ।
ਹੂੰ। ਹੁਣ ਸਵੇਰੇ ਸੀ- ਅ, ਪੁਲਿਸ ਕਮਿਸ਼ਨਰ ਨੂੰ ਦੋਗੇ?
ਹਾਂਜੀ, ਇਹ ਸਰ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਕੇ ਤੇ ਆਪਾਂ ਅੱਗੇ ਦਸਤਾਰ ਉਹਨਾਂ ਦੀ ਦਿੱਤੀ ਜਾਏਗੀ ਜੀ।
ਠੀਕ ਹੈ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ।
ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.